ਬਾਈ ਦੇਖਿਓ।
ਆ ਗੁਲਜ਼ਾਰ ਬਾਈ ਦਾ।
ਬਾਈ ਗੁਲਜ਼ਾਰੀ ਆਪਣੀ ਪੂਰੀ ਸੇਵਾ ਨਿਭਾਉਂਦੇ ਹੋਏ। ਲੱਭੀ, ਲੱਭੀ, ਆ ਮਿਸਤਰੀ ਨੂੰ ਫੜਾ ਥੋੜਾ, ਇਹ ਚਲਾਉਂਦੇ, ਡੇਲੀ ਚਲਾਉਂਦੇ ਨੂੰ ਫੜਾ। ਚੱਲ ਚੱਲ, ਪੈਰ ਲਾ ਲਓ ਪੌੜੀ ਕੇ। ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗਊਸ਼ਾਲਾ ਮੂਣਕ ਵਿਖੇ ਅੱਗ ਲੱਗ ਚੁੱਕੀ ਹੈ, ਜੋ ਤੂੜੀ ਲਈ ਬਾਹਰ ਜਾਖਲ ਪਾਤੜਾਂ ਰੋਡ ਦੇ ਉੱਤੇ ਸ਼ੈੱਡ ਬਣਾਇਆ ਗਿਆ ਸੀ, ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਅੱਗ ਤੂੜੀ ਦੇ ਅੰਦਰ ਚਲੀ ਗਈ ਹੈ।
ਉਹ ਪਾਣੀ ਆ ਰਿਹਾ ਬਾਈ, ਉੱਪਰੋਂ ਪਾਣੀ ਆ ਰਿਹਾ।
ਛੋਟਾ ਚੈਨ ਖੋਲ ਰਿਹਾ, ਉਹ ਮੇਰੇ ਝੋਲੇ ਪਿਆ।
ਚੱਕ ਲੈ ਜਾਏਗਾ। ਕੰਧ ਕੇ ਨਾਲ ਨਾਲ ਹੈ।
और डोले, ठीक है।
ਯਾਰ ਭੈਣ ਦੇ ਪਤਾ ਹੀ ਲੱਗਿਆ, ਰਾਤ ਕੀ ਲੱਗੀ ਲੱਗੇ ਮੈंने ਜਿਹੜੀ ਇੱਧਰ ਵਗ ਗਈ।
हैं? इवे लगी है, रात की लगी हुई तो।
ਇੱਧਰ ਵੀ ਵੱਗੀ।
अंदर फिर बढ़ जाए तो पिछली बार थोड़ी लगी थी ज्यादा। ਸੇਵਾਦਾਰ ਆਪਣੀ ਸੇਵਾ ਨਿਭਾਉਂਦੇ ਹੋਏ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਸ ਕਿਸੇ ਲਵੇ ਵੀ ਘਰੇ ਤੰਗਲੀ ਜਾਂ ਕੋਈ ਬਾਲਟੀਆਂ ਪਈਆਂ ਹਨ ਤਾਂ ਜਲਦੀ ਤੋਂ ਜਲਦੀ ਗਊਸ਼ਾਲਾ ਵਿਖੇ ਲੈ ਕੇ ਪਹੁੰਚਣ। ਤੰਗਲੀਆਂ ਦੀ ਬਹੁਤ ਲੋੜ ਹੈ, ਤੂੜੀ ਨੂੰ ਸਾਰੀ ਨੂੰ ਬਾਹਰ ਕੱਢਿਆ ਜਾਵੇਗਾ। ਤਾਂ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੰਗਲੀਆਂ ਲੈ ਕੇ ਗਊਸ਼ਾਲਾ ਮੂਣਕ ਵਿਖੇ ਪਹੁੰਚੇ।